ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ। ਕਹਿੰਦੇ ਪੈਸੇ ਭੇਜਿਓ, ਕਹਿੰਦੇ ਗੁੰਨੂ ਦੇ ਹੱਥ।
ਜ਼ਬਰਦਸਤ ਤੂਫਾਨ ਆ ਭਾਈ, ਤੂਫਾਨ ਤੂਫਾਨ ਤੂਫਾਨ। ਲੱਗੀ ਸੀ ਥੋੜੀ ਜੀ, ਵੱਡਾ ਵਾਲਾ ਟਾਹਣਾ ਹੀ ਟੁੱਟ ਗਿਆ। ਹਵਾ ਬੁੜੀਆਂ ਤੇਰੀਆਂ ਉੱਥੇ ਤਾਰੀਫਾਂ ਕਰਦੀਆਂ ਸੀ, ਮੈਂ ਦੁਕਾਨ ਤੇ ਗਈ ਆ, ਤੈਨੂੰ ਪਤਾ ਨੀ ਲੱਗਦਾ, ਤੈਨੂੰ ਭੋਰਾ ਹੀ ਡਰ ਨਹੀਂ ਮੇਰਾ।
ਉਹ
ਤੇਰੇ ਤੋਂ ਬਗੈਰ ਮੈਨੂੰ ਵੀ ਤੇਰਾ ਪਿਆਰ ਆਵੇ, ਸੁੰਨਾ ਸੁੰਨਾ ਜਾਪੂ ਜੱਗ ਸਾਰਾ ਵੇ। ਤੂੰ ਹੀ ਮੇਰੇ ਸਾਹਾਂ ਦੀ ਸੁਗੰਧ ਵੇ ਹਾਣੀ ਆਵੇ, ਤੂੰ ਹੀ ਮੇਰੀ ਜਾਨ ਦਾ ਸਹਾਰਾ ਵੇ। ਲਾਈ ਨਾ ਲਾਈ ਨਾ ਅੱਗ ਮੈਨੂੰ ਗਮਾਂ ਵਾਲੀ ਲਾਈ ਨਾ ਵੇ, ਛੱਡ ਕੇ ਤੂੰ ਚੰਨਾ ਮੈਨੂੰ ਜਾਈ ਨਾ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ, ਘੈਂਟ ਹੋਵੋਗੇ, ਬੱਲੇ ਬੱਲੇ ਕਰਦੇ ਹੋਵੋਗੇ। ਅੱਜ ਤਾਂ ਕਹਿੰਦੇ ਜਲਦੀ ਉੱਠ ਗਏ, ਜਲਦੀ ਉੱਠ ਗਏ। ਕਿਆ ਹੀ ਬਾਤਾਂ ਹੋਈਆਂ ਪਈਆਂ, ਕਿਆ ਹੀ ਬਾਤਾਂ। ਗੁੱਡ ਮਾਰਨਿੰਗ ਸੋਹਣੀ ਸੋਹਣੀ ਪਿਆਰ ਭਰੀ ਸਾਰਿਆਂ ਨੂੰ। ਅੱਜ ਤਾਂ ਕਹਿੰਦੇ ਵੋਟਾਂ ਪੈਣੀਆਂ, 1 ਤਰੀਕ ਹੈ ਕਹਿੰਦੇ, ਅੱਜ 1 ਤਰੀਕ ਵੋਟਾਂ ਪੈਣਗੀਆਂ। ਉਂਗਲ ਤੇ ਸਾਹੀ ਲੱਗੂਗੀ, ਸਿਆਹੀ ਲੱਗੂਗੀ ਉਂਗਲ ਤੇ। ਲਓ ਜੀ, ਕਹਿੰਦੇ ਮੋਦੀ ਨੂੰ ਜਿਤਾ ਦਈਏ, ਆਮ ਆਦਮੀ ਪਾਰਟੀ ਨੂੰ ਜਿਤਾ ਦਈਏ। ਲਓ ਜੀ, ਕਹਿੰਦੇ ਗੁੱਡ ਮਾਰਨਿੰਗ ਹੋ ਗਈ, ਗੁੱਡ ਮਾਰਨਿੰਗ ਹੋ ਗਈ। ਬੱਚੇ ਵੀ ਉੱਠ ਗਏ, ਉਠਾਤਾ ਮੈਡਮ ਨੂੰ ਵੀ ਉਠਾਤਾ, ਸਾਰਿਆਂ ਨੂੰ ਉਠਾਤਾ। ਅੱਜ ਕੰਮ ਵਾਲੀ ਨਹੀਂ ਆਉਂਦੀ ਤੇ ਆਪ ਨੂੰ ਕੰਮ ਕਰਨਾ ਪਊਗਾ ਸਾਰਾ। ਡਸਟਿੰਗ ਵਗੈਰਾ ਮੈਂ ਕਰ ਦੇਣਾ, ਮੈਂ ਕਿਹਾ ਠੀਕ ਹੈ, ਬਾਕੀ ਕੰਮ ਗੁਰਨੂ ਤੇ ਮੈਡਮ ਕਰ ਲੈਣਗੇ।
ਮੇਰੇ ਕੱਪੜੇ ਨਾਲ ਕਿਉਂ ਕਰੀ ਜਾਂਦੇ ਹੋ?
ਉਹ ਧੋਣਾ ਹੀ ਆ ਇਹ ਪੁੱਤ।
ਆਹ ਕੱਪੜੇ ਨਾਲ ਕਰੋ। ਕੀ ਉੱਤੇ ਪੰਜ ਬੈਠੇ ਸੀ ਉਹ ਸਾਰੇ। ਡੰਡਾ ਮਾਰ ਨਹੀਂ ਸਕਿਆ, ਪਰ ਮੰਮੀ ਨੇ ਭਜਾ।
ਗੁੰਨੂ ਨੇ ਪਹਿਲਾਂ ਭਜਾ ਤੇ ਫਿਰ ਕਹਿੰਦੀ ਮੈਂ ਡੰਡਾ ਮਾਰੂ। ਮੈਂ ਕਿਹਾ ਬੈਠਾ ਤੇ ਮਾਰਦੀ ਤਾਂ ਮਾਰਦੀ, ਹੁਣ ਤਾਂ ਉਹ ਭੱਜ ਲਏ।
ਹਾਂ, ਤੇ ਡੰਡੀ
ਥੱਲੇ ਫਰਸ਼ ਤੇ ਮਾਰਨਾ ਸੀ, ਬਸ ਜ਼ੋਰ ਦੀ ਡਰ ਜਾਂਦੇ।
ਉਹ ਭੱਜ ਗਏ।
ਲੋ ਕਰੋ।
ਖਾਓਗੇ ਫਲੀਆਂ ਦੀ ਸਬਜ਼ੀ ਖਾ ਲਓਗੇ? ਹੈ?
ਰੱਖ ਦੇ ਉਤੇ।
ਗੁੱਡ ਮਾਰਨਿੰਗ ਗਾਇਸ, ਅਸੀਂ ਉੱਠ ਗਏ ਅੱਜ, ਜਲਦੀ ਉੱਠ ਗਏ ਸੀ ਅਸੀਂ, ਕਿਉਂਕਿ ਅੱਜ ਅਸੀਂ ਜਾਣਾ ਵੋਟ ਪਾਉਣ।
ਕੌਣ ਕੌਣ ਪਾਇਆ ਆ ਵੋਟ ਸਦਿਆਂ ਸਦਿਆਂ ਜਾ ਕੇ। ਹਜੇ ਤਾਂ ਸੁਬਹ ਸੁਬਹ ਭੀੜ ਹੋਊਗੀ, ਲਾਈਨਾਂ ਲੱਗੀਆਂ ਪਈਆਂ ਹੋਣੀਆਂ, ਇਸ ਕਰਕੇ ਥੋੜ੍ਹਾ ਜਿਹਾ ਰੁਕ ਕੇ ਜਾਵਾਂਗੇ ਕਿਉਂਕਿ ਡੈਡੀ ਨੂੰ ਲੈ ਕੇ ਜਾਣਾ ਨਾਲ, ਤਾਂ ਆਰਾਮ ਨਾਲ ਜਾਵਾਂਗੇ।
ਦਾਦੀ ਨੂੰ ਵੀ
ਦਾਦੂ ਨੇ ਨਹੀਂ ਵੋਟ ਪਾਉਣੀ?
ਇੱਕ ਇੱਕ ਵੋਟ ਕੀਮਤੀ ਹੈ।
ਯੈਸ ਯੈਸ, ਚਾਰੋਂ ਪਾ ਕੇ ਆਵਾਂਗੇ
ਦਾਦੀ ਨੇ ਵੀ ਵੋਟ ਪਾਉਣੀ ਆ। ਅਸੀਂ ਦੋਨੋਂ ਕਰੇ
ਅਸੀਂ ਚਾਰੋਂ ਪਾ ਕੇ ਆਵਾਂਗੇ, ਤੁਸੀਂ ਦੋਨੋਂ ਘਰੇ। ਨਾ ਦੇਖ ਲਓ, ਕਮਲੇ ਕਮਲੇ ਕਮਲੇ,
ਆ ਵਾਲੀਬਾਲ ਖੇਡ ਰਹੇ ਆ।
ਤੇ ਥੱਲੇ ਡਿੱਗ ਜਾਏਗਾ ਵਾਲੀਬਾਲ ਖੇਡਦਾ।
ਓਏ ਮੈਨੂੰ ਨਹੀਂ ਉਛਲ।
ਗਾਈਜ਼ ਆਪਾਂ ਰੈਡੀ ਹੋ ਗਏ। ਗਾਈਜ਼
ਇਹਨਾਂ ਨੇ ਵੋਟਾਂ ਤੇ ਜਾਣਾ, ਜਾਓ।
ਅਸੀਂ ਵੋਟ ਪਾਈਏ।
ਮੈਂ ਕੀ ਚੱਲ ਚੱਲ ਥੱਲੇ ਜਾ ਤੂੰ।
ਲੜ ਪਏ ਲੜ ਪਏ ਲੜ ਪਏ। ਇੱਕ ਤਾਂ ਟੀਵੀ ਦਾ ਰਿਮੋਟ ਨਾਲ ਲੈ ਕੇ ਜਾਣਾ ਸੀ, ਇੱਕ ਅਸੀਂ ਲੈਪਟਾਪ ਨਾਲ ਲੈ ਕੇ ਜਾਣਾ।
ਮੇਰੀ ਬਾਊਂਡਰੀ ਸੀਗੀ। ਰਿਮੋਟ ਤਾਂ ਮੇਰੇ ਕੋਲ ਹੀ ਆ।
ਤੇਰੇ ਤੋਂ ਤਾਂ 1 ਲੱਖ
ਦਾਦੀ ਕੋਲੇ ਹੈਗਾ।
ਉਹ ਚੱਕ ਲਾਂਗੇ, ਉਹ ਵੀ ਉਹ ਨਹੀਂ ਚੱਕਿਆ ਜਾਊਗਾ।
ਉਹ ਤਾਂ ਦਾਦੀ ਨੇ ਟੀਵੀ ਦੇਖਣਾ ਹੈ।
ਦਾਦੀ ਨੇ ਵੀ ਤਾਂ ਨਾਲ ਜਾਣਾ, ਦਾਦੀ ਦਾਦੂ ਨੇ, ਉਹਨਾਂ ਨੇ ਨਹੀਂ ਵੋਟ ਪਾਉਣੀ।
ਦਾਦੀ ਦਾਦੂ ਨੇ ਵੀ ਜਾਣਾ। ਦਾਦੂ ਨੇ ਵੀ ਜਾਣਾ।
ਤੇ ਹੋਰ ਉਹਨਾਂ ਨੇ ਨਹੀਂ ਵੋਟ ਪਾਉਣੀ ਹੈ। ਕਮਲੀ
ਨਹੀਂ ਮੈਂ ਤਾਂ ਓਏ ਆਪਾਂ ਕੁੰਡੀ ਲਾਵਾਂਗੇ, ਟੀਵੀ ਦੇਖਾਂਗੇ,
ਦੁੱਧ ਪਵਾਉਣਾ ਗਾ, ਕੁੰਡੀ ਲਾ ਕੇ ਨਹੀਂ ਬਹਿਣਾ ਟੀਵੀ ਦੀ ਆਵਾਜ਼ ਕਰਕੇ।
ਲੈਪਟਾਪ ਹੀ ਦੇਖਾਂਗੇ ਤਾਂ ਵਰਦੀ ਚੱਲੇ ਰਹਿਣੇ।
ਅੰਕਲ ਬਾਹਰ ਧੁੱਪ 'ਚ ਖੜਾ ਮੱਚ ਜੇ ਵਿਚਾਰਾ। ਉਹ ਦੇਖ ਲਓ, ਉਹ ਦੇਖ ਲਓ, ਤੇਰੇ ਥੋੜਾ ਜਿਹਾ ਕੱਲਾ ਹੀ ਲਾ ਲੈਂਦਾ ਬਸ।
ਹਾਰ ਮਾਰੀ ਸੀ।
ਕੁੜੀਆਂ ਤਾਂ ਨਹੀਂ ਲਾਉਂਦੇ ਹੁੰਦੇ।
ਹੋ ਮਾਈ ਗੋਡ,
ਆ ਇੰਨਾ ਝੂਠਾ ਪਾਪਾ।
ਮੇਰੇ ਕੁੜੀਆਂ ਵਾਲੇ ਸਾਰੇ ਲਾ ਲਾ ਮੁਕਾ ਦਿੰਦਾ, ਕਹਿੰਦੇ ਕੁੜੀਆਂ ਤਾਂ ਨਹੀਂ ਲਾਉਂਦੀਆਂ।
ਮੈਂ ਕੁੜੀਆਂ ਵਾਲੇ ਕਿਉਂ ਲਾਊਗਾ?
ਹੋਰ ਗਾਈਜ਼ ਇਦਾਂ ਹੀ ਕਰਦਾ ਇਹ ਬੰਦਾ, ਮੇਰੇ ਸਾਰੇ ਪਰਫਿਊਮ ਲਾ ਲਾ ਮੁਕਾ ਦਿੰਦਾ।
ਸਾਈਡ ਹੋ ਜਾਓ ਗੇਮ।
ਸੁਣ ਗਏ ਪਾਇਓ ਟਿੱਕੇ।
ਟੀਵੀ ਦੇਖਦੇ।
ਕੀ ਕਰਨਾ?
ਸਾਹਿਬ ਆਪਾਂ ਪਾਣੀ ਆਪਦੇ ਆਪਦੇ ਕੋਲ।
ਚੱਲ ਬੈਠੋ। ਕੀ ਪਿਆਰੇ ਆ ਸ਼ਮੀਲ, ਵੋਟ ਪਾ ਕੇ ਲੋਕਾਂ ਲਾਈਨ 'ਚ ਖੜ ਕੇ ਫਿਰ ਥੱਕ ਜਾਂਦੇ ਆ ਨਾ। ਇੱਧਰ ਤਾਂ ਗੇਟ ਆ, ਜਗ੍ਹਾ ਹੀ ਨਹੀਂ ਹੋਣੀ ਗੱਡੀ ਲਾਉਣ ਨੂੰ। ਲਓ ਜੀ ਜਨਾਬ ਜੀ, ਵੀਲ ਚੇਅਰ ਲੈ ਆਏ ਡੈਡੀ ਵਾਸਤੇ। ਡੈਡੀ ਨੂੰ ਵੀਲ ਚੇਅਰ ਤੇ ਲੈ ਕੇ ਜਾਵਾਂਗੇ। ਕੀ ਹੋ ਗਿਆ, ਖੁੱਲਦੀ ਨਹੀਂ? ਹੋਰ ਵੀਲ ਚੇਅਰ ਆਉਂਦੀ ਆ।
ਮੋਬਾਈਲ ਗੱਡੀ ਚ ਆ ਗਿਆ।
ਗੱਡੀ ਕਿੱਥੇ ਲਾ ਕੇ ਆਉਂਗੇ?
ਇੱਕ ਵਾਰੀ ਅੰਦਰ ਕੁਰਸੀ ਤੇ ਬਿਠਾ ਦਿੰਦੇ ਆ ਡੈਡੀ ਨੂੰ, ਫਿਰ ਲੈ ਜਾਂਗੇ ਵੀਲ ਚੇਅਰ 'ਚ। ਗੱਡੀ ਕਿੱਥੇ ਲਾਈ ਸੀ? ਲੋ ਜੀ, ਆਪਾਂ ਵੋਟ ਪਾਤੀ, ਵਿਹਲੇ ਹੋ ਗਏ। ਕਿੰਨੇ ਕੁ ਵਜੇ ਪਹੁੰਚੇ ਸੀ? ਬਸ 10 ਕੁ ਮਿੰਟ ਹੀ ਲੱਗੇ ਸਾਰੇ। ਉਧਰ ਲਾ ਕੇ ਆਏ ਹੋਣੇ ਉਹ ਪਿੱਛੇ। ਉਹ ਟੈਂਟ ਵਾਲਿਆਂ ਤੋਂ ਕੀ ਲੈਣਾ ਫਿਰ, ਉਹ ਕਾਹਤੋਂ ਬੈਠੇ ਆ?
ਪਰਚੀਆਂ ਹੀ ਦਿੰਦੇ ਇਹ ਆਪਦੇ, ਜਿਹਨੇ ਪਾਉਣੀ ਆ ਉਹ ਜਾ ਵੜਦੇ ਆ ਉੱਥੇ।
ਅੱਛਾ।
ਉੱਥੇ ਦੱਸਿਆ ਉਹਨੇ।
ਦੱਸਿਆ ਮਾੜਾ ਜਿਹਾ।
ਬਸ ਉੱਥੇ ਫਿਰ।
ਆਪਾਂ ਕੀ ਦੱਸਣਾ, ਸਾਰੇ ਦੇਖਦੇ ਆ, ਕਹਿੰਦੇ ਹੋਣੇ ਸਾਡੀ ਵੀਡੀਓ ਬਣਾ ਰਹੇ ਆ। ਬਿਜੀ ਆ ਸਾਰੇ ਗਰਮੀ 'ਚ।
ਲਓ ਜੀ, ਕਹਿੰਦੇ ਕਹਿੰਦੇ ਤਾਰ ਤਾਂ ਸਾਰਿਆਂ ਨੂੰ ਘਰੇ, ਵੋਟ ਆਪਾਂ ਪਾਤੀ ਪਾਤੀ ਭਾਈ। ਤੇ ਹੁਣ ਚੱਲਦੇ ਆਪਾਂ ਘੁੰਮ ਸ਼ੁੰਮੀ ਕਰਕੇ ਆਉਂਦੇ, ਇਕੱਲੇ ਹੀ ਆ ਮੈਂ, ਯਾਰਾਂ ਦੋਸਤਾਂ ਕੋਲ ਜਾ ਕੇ ਆਉਂਦੇ ਕੰਮ, ਨਾਲੇ ਘੁੰਮ ਫਿਰ ਕੇ ਆਉਂਦੇ ਆ। ਆਹ ਕੀ ਲਿਖਿਆ ਭਾਈ ਸਾਰੇ ਦੱਸਿਓ, ਕਈਆਂ ਨੂੰ ਤਾਂ ਪਤਾ ਨਹੀਂ ਲੱਗਦਾ ਇਹਦਾ ਮਤਲਬ ਕੀ ਹੈ। ਜਿਹਨੂੰ ਪਤਾ ਇਹਦਾ ਮਤਲਬ ਨਾ ਕਮੈਂਟ ਜ਼ਰੂਰ ਕਰਿਓ। ਕਈਆਂ ਨੂੰ ਤਾਂ ਸਮਝ ਹੀ ਨਹੀਂ ਆਉਂਦੀ, ਕਈਆਂ ਨੂੰ ਇਹ ਨਾਮ ਲੈਣਾ ਵੀ ਨਹੀਂ ਆਉਂਦਾ। ਇਹ ਮੈਂ ਹਰੇਕ ਸ਼ੋਰਟ 'ਚ ਲਿਖਦਾ ਹੁੰਦਾ ਡਿਸਕ੍ਰਿਪਸ਼ਨ 'ਚ। ਆਹ ਦੇਖੋ ਮੈਡਮ ਫਿਰਦੀ ਬਾਹਰ। ਹੈਲੋ ਜੀ, ਹੈਲੋ, ਹੈਲੋ ਜੀ, ਹੈਲੋ।
ਫੜ ਲਏ ਮੈਂ ਗੇੜੇ ਲਾਉਂਦੇ ਗਲੀਆਂ 'ਚ।
ਅਸੀਂ ਫੜ ਲਿਆ ਕਿਆ, ਅਸੀਂ ਫੜ ਲਿਆ ਕਿਆ।
ਪੈਸੇ ਕਢਾ ਲਏ?
ਕਢਾਉਣਾ ਹਲੇ।
ਸਿਪਾਹੀ ਇਹਦੇ ਵਿੱਚ।
ਗੁੰਨੂ ਕਿੱਥੇ ਆ ਸਭ? ਵਾਸਤਾ ਆਈ ਜਾਂਦੀ ਆ, ਦਿਖਦੀ ਤਾਂ ਹੈ ਨਹੀਂ ਕਿੱਥੇ।
ਆ ਦੇਖੋ।
ਆਹ ਦੇਖੋ ਕਿੱਥੇ ਵੜ ਕੇ ਪਈ ਆ, ਦੇਖਿਓ ਲੈ ਕੀ ਬਣਾਇਆ ਇਹ ਪੁੱਤੋ।
ऐसा पूछ लो।
ਹੈਲੋ ਮਹਾਰਾਣੀ ਜੀ।
ये है हमारा ਹਾਊਸ।
ਮਹਿਲ ਮਹਿਲ ਕਹਿੰਦੀ ਮਹਾਰਾਣੀ ਦਾ, ਮਹਾਰਾਣੀ ਵਿੱਚ।
ਮਹਿਲ ਮਹਿਲ ਹੈ ਨਾ। ਇਹ ਮੇਰਾ ਹੈਗਾ ਸਿਪਾਹੀ, ਇਹਨੂੰ ਮੈਂ ਪੈਸੇ ਦਿੰਨੀ ਐ।
ਕੀ
10,600 ਰੁਪਏ ਮੇਰੇ ਕੋਲੇ।
ਇੰਨੇ ਕਿੱਥੋਂ ਚੱਕੇ ਆ ਪੈਸੇ?
ਮੇਰੇ ਹੈ।
ਅੱਛਾ, ਮੈਂ ਕਿਤੇ ਦਰਾਜ ਚ ਚੱਕ ਲਏ।
ਆ ਦੇਖੋ। 600।
ਕਿੰਨੀ ਸੈਲਰੀ ਦਿੰਦੀ ਆ ਮਹੀਨੇ ਦੀ?
ਕਦੇ 500, ਕਦੇ 10,000, ਕਦੇ 100।
ਆਹ 500 ਤਾਂ ਬਹੁਤ ਥੋੜੀ ਹੈ, 10,000 ਫਿਰ ਵੀ ਠੀਕ ਆ। ਜ਼ਿਆਦਾ ਦਿਆ ਕਰ ਸਿਪਾਹੀ ਨੂੰ ਸੈਲਰੀ।
ਉਹ ਹਾਂ, ਸੈਲਰੀ ਤੈਨੂੰ ਰੋਜ਼ ਦੀ ਦੇਣੀ ਹੈ। ਓਏ 500 ਤੇ 100 ਦੀ ਜਗ੍ਹਾ ਮੈਂ ਵਾਪਿਸ ਕਰਨਾ ਤੈਨੂੰ ਜ਼ਿਆਦਾ 500 ਤੇ 100 ਦੀ ਜਗ੍ਹਾ।
ਲਓ ਜੀ, ਹੁਣ ਸਿਪਾਹੀ ਦੀ ਸੈਲਰੀ ਵਧਾਈ ਜਾ ਰਹੀ ਹੈ।
ਕਿਉਂਕਿ ਇਹ ਕੰਮ ਬਹੁਤ ਕਰਦਾ।
ਮਹਾਰਾਣੀ ਕੰਮ ਬਹੁਤ ਕਰਦਾ। ਮਹਾਰਾਣੀ ਪਈ ਹੈ ਆਰਾਮ ਨਾਲ ਲੁੱਕ ਕੇ ਅੰਦਰ।
30,000।
ਚੱਕ ਚੜਾਈ ਆ ਸਿਪਾਹੀ ਦੀ ਤਾਂ।
ਚੜਾਈ ਹੋ ਗਈ ਚੜਾਈ।
ਮਹਾਰਾਣੀ, ਜੇ ਤੇਰੇ ਕੋਈ ਪੈਸੇ ਖੋ ਕੇ ਲੈ ਗਿਆ, ਇੰਨੇ ਰੱਖੇ ਆ।
ਨਹੀਂ ਲੈ ਕੇ ਜਾਂਦਾ ਹੈ, ਮੇਰੀ ਰੱਖਿਆ ਕਰਦਾ ਹੈ।
ਕੌਣ?
ਸਾਹਿਬ।
ਅੱਛਾ।
ਸਿਪਾਹੀ।
ਅੱਛਾ।
ਗੰਨਾ ਖੜੀ ਕਰਨਾ ਮੇਰੇ ਕੋਲ।
ਲੈ, ਗੰਨਾ ਗੁੰਨਾ ਵੀ ਰੱਖੀ ਬੈਠਾ।
ਡੰਡੇ ਆ ਦੋ ਮੇਰੇ ਕੋਲੇ।
ਚੱਕ, ਤਕੜਾ ਸਿਪਾਹੀ ਹੈ ਭਾਈ, ਤਕੜਾ। ਬਚ ਕੇ ਆਇਓ, ਮਹਾਰਾਣੀ ਦੇ ਮਹਿਲ 'ਚ ਬਚ ਕੇ ਆਇਓ।
ਤਾਂ ਹੀ ਤਾਂ ਇਹਦੀ ਸੈਲਰੀ ਕਿੰਨੀ ਹੈ, ਨਹੀਂ ਤਾਂ 500 500 ਦਿੰਦੀ ਜਿਹੜੀ ਆ ਸਿਪਾਹੀਆਂ ਨੂੰ ਤਾਂ। ਜਿਹੜੇ ਬਾਹਰ ਕੰਮ ਕਰਦੇ ਉਹਨਾਂ ਕੋਲੇ 10,500 ਹੀ ਹੈ ਉਹਦੇ।
ਓਕੇ।
ਉਹਨਾਂ ਕੋਲੇ 30,000।
ਓਕੇ ਓਕੇ
ਉਹਨਾਂ ਕੋਲੇ ਹੈਗੇ 10,600 ਹੈ ਉਹਨਾਂ ਕੋਲੇ, ਸਾਰੇ ਕੋਲੇ।
ਓਕੇ ਜੀ, ਓਕੇ। ਕਰ ਲਓ ਪੈਸੇ, ਕਮਾ ਲਓ ਪੈਸੇ, ਬਿਨਾ ਕੋਈ ਜ਼ਿੰਦਗੀ ਨਹੀਂ।
ਗਾਇਸ, ਤੁਹਾਨੂੰ ਸਾਈਨ ਬਣਾ ਕੇ ਦਿਖਾਵਾਂ। ਆ ਕੱਟ ਦਾ, ਹੁਣ ਕ੍ਰਾਸ ਬਣਾ ਕੇ ਦਿਖਾਵਾਂ। ਪਲੱਸ ਦਾ, ਕ੍ਰਾਸ ਦਾ। ਇਹ ਕ੍ਰੋਸ ਨਹੀਂ ਹੁੰਦਾ, ਮਲਟੀਪਲਾਈ ਹੁੰਦਾ। ਹਾਂ, ਮਲਟੀਪਲਾਈ ਤੇ ਡਿਵਾਈਡ ਦਾ। ਗਾਇਸ, ਬਾਹਰ ਆ ਗਈ ਅੰਧੇਰੀ, ਅਸੀਂ ਛੇ ਛੇ ਦੀ ਚੁੱਕਣਾ ਪਾ ਰਹੇ।
ਮੈਂ ਤਾਂ ਸਫਾਈ ਆ ਰਾਣੀ ਹੈ ਮੇਰੀ।
आ जाओ मेरे।
ਆ ਮੇਰੀ ਰਾਣੀ ਹੈ।
ओके, रक्षा करो मेरे साथ, पीछे पीछे रहे हो।
ਕੁੰਡੀ ਲੱਗੀ ਪਈ ਹੈ।
ਓਏ, ਇੰਨੀ ਤਕੜੀ ਨੇਰੀ।
ਸਾਈਕੀ।
ਗਾਇਸ, ਤੁਹਾਨੂੰ ਦਿਖਦਾ ਨਹੀਂ ਆਣਾ, ਬੱਦਲ ਕਾਲਾ ਆਇਆ ਪਿਆ, ਕਾਲਾ ਚੜਿਆ ਪਿਆ
ਰੁਕ ਜਾ। ਫੋਨ, ਫੋਨ ਦੇ।
ਬੱਦਲ। नो, मैं बनाती हूँ आपसे बने।
ਇੱਕ ਵਾਰੀ ਫੋਨ ਦੇ।
ओ, ये देखो गाइस, सॉरी, ਅੱਗੇ ਉਹ ਆ ਗਿਆ, ਦੇਖੋ।
ਗੁੰਨੂ ਦੇ ਅੱਖ 'ਚ ਮਿੱਟੀ ਚੜੀ ਗਈ ਸੀ।
ਬੱਦਲ ਕਾਲਾ ਆ ਗਿਆ, ਬੱਦਲ ਇੰਨਾ ਜ਼ਿਆਦਾ।
ਅੱਗੇ ਅੱਗੇ ਬਣਾ ਕੇ ਲੈ ਕੇ ਆਓ
मैं बनाती हूँ, मैं अब मेरे पीछे पीछे रहो।
ਪਲੀਜ਼।
ये देखो कितना ਬੱਦਲ ਕਾਲਾ ਚੜਾ ਆਇਆ।
ਮੈਂ ਤਾਂ ਉਹਦੇ ਕੋਲ ਸਾਡੇ ਤਾਂ ਪੇੜ ਵੀ ਡਿੱਗਣ ਵਾਲੇ ਹੋ ਗਏ।
ਹਾਏ ਓਏ,
ਓਏ, ਇਹ ਸਹੀ ਬਚਾ ਕੇ ਰੱਖੋ ਆਪਦਾ ਆਪਣਾ।
ਹਾਂ, ਬਹੁਤ ਤੇਜ਼ ਹਨੇਰੀ ਆ ਗਈ ਗਾਇਸ, ਬਹੁਤ ਜ਼ਿਆਦਾ ਤੇਜ਼। ਬੱਦਲ ਕਾਲਾ ਚੜਿਆ ਆਇਆ ਹੋਇਆ ਆ, ਦੇਖੋ ਇੰਨਾ ਕਾਲਾ ਬੱਦਲ। ਆਪਾਂ ਅੰਦਰ ਚੱਲਦੇ ਗਾਇਸ, ਕੁਝ ਖਾਣੇ ਆ।
ਓਏ, ਮੈਂ ਤਾਂ ਬਾਹਰ ਹੀ ਡਿੱਗ ਗਿਆ।
ਬਹੁਤ ਤੇਜ਼ ਹਨੇਰੀ ਹੋਈ ਹੈ, ਬਹੁਤ। ਬੱਦਲ ਕਾਲਾ ਚੜਿਆ ਪਿਆ।
4 ਵਜੇ, 4 ਵਜੇ ਦੀ ਹਨੇਰੀ। ਉਧਰ ਕੀ ਮਿਸਤਰੀ ਲੱਗੇ ਪਏ ਆ? ਚਾਦਰ ਕਿੰਨੀ ਉੱਡੀ ਜਾਂਦੀ ਆ। ਉਹ ਗਈ, ਉਹ ਗਈ, ਉਹ ਗਈ, ਉਹ ਗਈ। ਛੱਤ ਉੱਡ ਗਈ ਸਾਡੀ ਗੱਡੀ ਦੀ, ਛੱਤ ਉੱਡ ਗਈ ਭਾਈ।
ਉਹ ਕੀ ਹੈ?
ਜ਼ਬਰਦਸਤ ਹਨੇਰੀ ਆ ਗਈ। ਮੀਂਹ ਆਉਣਾ ਸੀ ਨਾ ਕੱਲ, ਦਿਖਾਇਆ ਹੋਇਆ ਸੀ ਨੈਟ ਤੇ।
ਉਹ ਉਹਨਾਂ ਨੇ ਉਹ ਕੀ ਲਵਾਇਆ?
ਉਹਨਾਂ ਨੇ ਗ੍ਰੀਨ ਘਾਹ।
ਉੱਤੇ ਗ੍ਰੀਨ ਘਾਹ ਲਵਾਇਆ।
ਹੂੰ।
ਅੱਛਾ, ਇੱਥੇ ਉਹਨਾਂ ਦੀ ਗੱਡੀ ਖੜੂਗੀ, ਸ਼ੈੱਡ।
ਨਹੀਂ, ਉਹਨਾਂ ਨੇ ਤਾਂ ਵੈਸੇ ਹੀ ਲਵਾਇਆ ਗਰਿੱਲਾਂ ਸੋਹਣੀਆਂ ਲੱਗਣ ਵਾਸਤੇ ਕਿ ਟੱਪੀ ਜਾਂਦੀ। ਉੱਡ ਗਿਆ, ਉੱਡ ਗਿਆ, ਉੱਡ ਜਾਏਗਾ, ਉੱਡ ਜਾਏਗਾ, ਆ ਜਾ, ਉੱਡ ਜਾਏਗਾ।
ਹਾਂ। ਓਏ ਹੋ, ਭਾਈ ਸਾਹਿਬ, ਓ ਭਾਈ, ਉਹ ਦੇਖੋ।
ਮਹਾਰਾਣੀ ਦਾ ਚੱਕ ਕਿਹਦਾ ਉੱਡ ਕੇ ਆ ਗਿਆ?
ਉਹ ਉਹਨਾਂ ਦਾ ਚਿੱਟੀ ਗੱਡੀ ਦਾ।
ਅੱਛਾ,
ਓ ਓ ਉਹ ਦੇਖੋ, ਉਹ ਤਾਂ ਦੇਖੋ।
ਅੰਦਰ ਆ ਜਾਓ। ਉਧਰ ਨੂੰ ਹੀ ਮੁੜ ਗਿਆ ਸਾਰਾ ਕੂੜਾ। ਗੱਡੀਆਂ ਦੇ ਕਵਰ ਉੱਡ ਗਏ ਭਾਈ, ਸਾਦਰ ਨਾ ਪਾਟ ਜੇ। ਕਿੱਡੀ ਹਿੱਲ ਰਹੀ ਆ ਸਭ ਛੱਤ ਦੇਖ ਆਪਣੀ। ਹਾਏ ਹਾਏ ਹਾਏ,
ਉਹ ਦੇਖੋ, ਓਏ ਛੱਡ।
ਕਿੱਡੀ ਜ਼ਬਰਦਸਤ ਹਨੇਰੀ ਆ। ਮੈਨੂੰ ਵੀ ਲੈ ਆਏ ਠਾ ਕੇ ਮਿੱਟੀ 'ਚ। ਤਾਰਾਂ ਹਿੱਲ ਗਈਆਂ ਸਾਰੀਆਂ।
ਹੋਰ ਓਏ, ਉਹ ਮੈਂ ਤਾਂ ਉੱਧਰ ਦੇਖੋ,
ਹਾਏ ਹਾਏ ਹਾਏ, ਬਹੁਤ ਜ਼ਬਰਦਸਤ ਤੂਫਾਨ ਆ ਭਾਈ, ਤੂਫਾਨ ਤੂਫਾਨ ਤੂਫਾਨ।
ਇੱਧਰ ਦੇਖੋ। ਹਾਏ ਓਏ, ਮੰਮੀ ਵੀ ਬਾਹਰ ਆ ਗਈ ਗਰਿੱਲ ਟੱਪ ਕੇ।
ਉਹ ਦੇਖੋ ਉੱਥੇ ਕੁਛ ਦੀਂਦਾ ਵੀ ਨਹੀਂਗਾ। ਉਹ ਥਾਣੇ ਕੋਲੇ ਦੇਖੋ। ਉਹ ਸਭ ਇੱਧਰ ਆ ਜਾ ਪੁੱਤ, ਕੁਛ ਵੱਜੂ ਉੱਡ ਕੇ ਤੇਰੇ। ਚਲੋ ਅੰਦਰ, ਮਿੱਟੀ ਨਾ ਭਰੀ ਜਾਂਦੇ ਆ। ਇਹਦੇ ਤਾਂ ਮੀਂਹ ਪਾ ਦਿੰਦਾ ਰੱਬ, ਥੋੜਾ ਠੰਡਾ ਹੋ ਜਾਂਦਾ। ਹਨੇਰੀ ਨਾਲ ਗੰਦ ਪਾਤਾ ਸਾਰਾ। ਚਲੋ ਅੰਦਰ,
ਸਫਾਈ।
ਤੇਰਾ ਸਿਪਾਹੀ ਭੱਜ ਜੂਗਾ। ਸਾਰੇ ਪਾਸੇ ਮਿੱਟੀ ਮਿੱਟੀ, ਨੇਰੀ ਨੇਰੀ ਹੋ ਗਈ। ਕੱਲ ਦਿਖਾਇਆ ਸੀ, ਕੱਲ ਆਉਣੀ ਸੀਗੀ, ਕੱਲ ਤਾਂ ਆਈ ਨਹੀਂ, ਅੱਜ ਆ ਗਈ। ਚਲੋ ਚਲੋ ਅੰਦਰ ਭੱਜ ਕੇ ਚਲੋ। ਫਲੈਗ ਦੇਖੋ ਸਾਡਾ ਕਿਵੇਂ ਲਹਿਰਾ ਰਿਹਾ।
ਉਹ ਦੇਖੋ ਪਹਿਲਾਂ ਉਹਨੂੰ ਉੱਪਰ ਥੱਲੇ।
ਬਹੁਤ ਹਿੱਲ ਰਹੀ ਆ, ਬਹੁਤ ਰੱਸੀਆਂ ਬੰਨੀਆਂ, ਪਰ ਬਸ ਕਰ ਰੱਬਾ, ਨੇਰੀ ਨਾ ਲਿਆ ਨੇਰੀ ਆ। ਮੈਂ ਉੱਡ ਗਈ।
ਓਏ
ਉਹ ਦਰਖਤ ਟੁੱਟ ਗਿਆ ਸੈਬੂ ਆਪਣਾ ਸਾਰਾ। ਲੈ ਦੇਖੋ ਗਾਇਸ, ਕਿੱਡਾ ਵੱਡਾ ਟਾਹਣਾ ਟੁੱਟ ਗਿਆ। ਐਡੀ ਜ਼ਬਰਦਸਤ ਹਨੇਰੀ, ਮਸਾਂ ਤਾਂ ਛਾਂ ਹੋਣ ਲੱਗੀ ਸੀ ਬਾਬਾ ਜੀ ਪਿੱਛੇ ਨੂੰ।
ਹੋਰ ਕੀ ਕੀ ਕਰ ਦਿੱਤਾ ਤੁਸੀਂ?
ਮਸਾਂ ਤਾਂ ਛਾਂ ਹੋਣ ਲੱਗੀ ਸੀ ਥੋੜੀ ਜੀ, ਵੱਡਾ ਵਾਲਾ ਟਾਹਣਾ ਹੀ ਟੁੱਟ ਗਿਆ। ਚੱਲ ਛੱਡ ਦੇ, ਹੁਣ ਤਾਂ ਡਿੱਗੂਗਾ, ਤੂੰ ਵੀ ਨਾਲ ਹੀ ਜਾਏਂਗਾ ਹੁਣ, ਛੱਡ ਦੇ ਬਸ। ਮਾਲੀ ਅੰਕਲ ਆਪੇ ਕਰ ਦੂਗਾ ਹੁਣ,
ਟੁੱਟ ਗਿਆ, ਇਹਦਾ ਪੱਟਣਾ ਪਊਗਾ ਸਾਰਾ। ਓਏ,
ਆਪੇ ਡਿੱਗ ਜੂਗਾ ਬਸ। ਆ ਜਾਓ ਇੱਧਰ, ਕੰਡੇ ਵੱਜਣਗੇ।
ਕੈਚ ਕਰ ਲੈ ਇਹਨੂੰ।
ਨੋ ਕੈਚ ਕੀ ਪਤਾ ਕਦੋਂ ਡਿੱਗੂਗਾ। ਲਓ ਜੀ, ਸਾਡੇ ਤਾਂ ਦਰਖਤ ਦਾ ਹੋ ਗਿਆ ਐਡਾ ਵੱਡਾ ਨੁਕਸਾਨ।
ਕੀ ਪਤਾ ਰਾਤ ਨੂੰ ਡਿੱਗੇ।
ਓਹੋ, ਕਾਹਦੀਆਂ ਵੋਟਾਂ ਪਈਆਂ, ਸਾਡਾ ਤਾਂ ਐਡਾ ਨੁਕਸਾਨ ਹੋ ਗਿਆ ਘਰੇ। ਵੋਟਾਂ ਵਾਲੇ ਦਿਨ ਲਿਆਤੀ ਰੱਬ ਨੇ ਨੇਰੀ, ਰੱਬ ਨੇ ਲਿਆਤੀ ਵੋਟਾਂ ਤੇ ਨੇਰੀ। ਆਈ ਝੜਨਗੀਆਂ ਵੋਟਾਂ ਐਤਕੀ।
ਅੱਜ ਵੋਟਾਂ ਲੱਗੀਆਂ ਸੀਗੇ ਤੇ ਅੱਜ ਮੀਂਹ ਆ ਗਿਆ ਨਾ, ਫੁੱਲ ਮਸਤੀਆਂ ਹੁਣ ਇੱਟਾਂ ਨੂੰ ਚੱਕ ਚੱਕ ਕੇ ਗੁੱਟੀਆਂ ਫੋੜਨੀ।
ਚਲੋ ਅੰਦਰ, ਤੁਸੀਂ ਸੜਕਾਂ ਤੇ ਨੱਚੀ ਜਾਂਦੇ ਹੋ ਦੁਪਹਿਰੇ 4 ਵਜੇ, ਜਿਹੜੇ ਕਿ ਬਾਹਰ ਨਹੀਂ ਨਿਕਲਦੇ, ਪੂਰੇ 4 ਵਜੇ ਆ ਤੇ ਸੜਕਾਂ ਤੇ ਟੱਪਦੇ ਫਿਰਦੇ ਆ।
ਅਸੀਂ ਬਾਹਰ ਹੈ, ਅਸੀਂ ਬਾਹਰ ਟੱਪੀ ਜਾਂਦੇ ਹਾਂ।
ਮੇਰਾ ਡਾਂਸ।
ਦੇਖ ਲਓ, ਘਰੇ ਤਾਂ ਇਹ ਕਰਦਾ ਨਹੀਂ।
ਪਿੰਕੀ ਪੌਂਕੀ।
ਉਹ ਮੀਂਹ ਪੈਣ ਲੱਗ ਗਿਆ।
ਓਏ ਮੀਂਹ ਵੀ ਆ ਗਿਆ, ਮੀਂਹ ਵੀ ਆ ਗਿਆ।
ਹਾਏ, ਮੈਂ ਕਿਹਾ ਕਿ ਮੀਂਹ ਆ ਜੇ। ਹਾਏ,
ਵੱਡੀਆਂ ਵੱਡੀਆਂ ਕਣੀਆਂ ਡਿੱਗਣ ਲੱਗ ਗਿਆ। ਇੰਨਾ ਮੀਂਹ ਪਾ ਦੇ, ਇੰਨਾ ਮੀਂਹ ਪਾ ਦੇ ਰੱਬਾ, ਗਰਮੀ ਸਭ ਚੱਕੀ ਜਾਵੇ, ਹਨੇਰੀ ਬੰਦ ਕਰ ਦੇ ਬਸ। ਹਜੇ ਤਾਂ
ਹੋਰ ਕਹਿੰਦਾ ਪੇੜ ਵੀ ਠੀਕ ਕਰ ਦੇ।
ਦੋ ਚਾਰ ਹੀ ਕਣੀਆਂ ਡਿੱਗੀਆਂ ਹਜੇ, ਬਸ ਮੀਂਹ ਜ਼ਰੂਰ ਆ ਜੇ।
ਮੇਰੇ ਸਿਰ ਦੇ ਉੱਪਰ ਕੀ ਡਿੱਗਾ? ਮੈਂ ਕਿਹਾ
ਉਹ ਡਿੱਗੀ ਆ ਵੱਡੀ ਸਾਰੀ ਥੱਲੇ, ਮੇਰੀ ਆਵੇ ਬਾਂਹ ਤੇ ਡਿੱਗੀ ਆ।
ਆ ਦੇਖੋ, ਸਾਡੀ ਟੀ-ਸ਼ਰਟ ਗਿੱਲੀ ਹੋ ਗਈ।
ਸ਼ੈਪੂ ਦੀ ਟੀ-ਸ਼ਰਟ ਗਿੱਲੀ ਹੋ ਗਈ, ਮੇਰੀ ਬਾਂਹ ਗਿੱਲੀ ਹੋ ਗਈ, ਸਾਡਾ ਟ੍ਰਿਕ ਤੋਂ ਟੁੱਟ ਗਿਆ। ਹਨੇਰੀ ਨੇ ਆ ਕੀ ਕਰਤਾ ਸਾਡੇ ਨਾਲ ਬਾਬਾ ਜੀ, ਬਾਬਾ ਜੀ, ਹਨੇਰੀ ਨੇ ਆ ਕੀ ਕਰਤਾ ਸਾਡੇ ਨਾਲ ਬਾਬਾ ਜੀ।
ਹਾਏ,
ਮਹਾਰਾਣੀ ਜੀ ਕਰੋ ਕੁਛ, ਮਹਾਰਾਣੀ ਜੀ ਮੀਂਹ ਪਵਾਓ, ਮੀਂਹ ਪਵਾਓ ਮਹਾਰਾਣੀ ਜੀ।
ਕੀ ਕਰੀਏ ਜੀ? ਹਾਏ, ਮੇਰੇ ਇੱਥੇ ਮੀਂਹ ਡਿੱਗ ਗਿਆ ਪਾਣੀ।
ਸਿਪਾਹੀ ਜੀ ਮੀਂਹ ਪਵਾਓ ਮੀਂਹ, ਹਮੇਂ ਮੀਂਹ ਕੀ ਬਹੁਤ ਜ਼ਰੂਰਤ ਹੈ।
ਮੈਂ ਕੀ ਕਰਾਂ? ਮੈਂ ਕੋਈ ਬਾਬਾ ਨਹੀਂ ਆ।
ਗਾਇਸ, ਇੱਥੇ ਤਾਂ ਆਰਾਮ ਨਾਲ ਬਹਿ ਜਾਂਦੇ ਆ। ਇੱਧਰ ਦੇਖੋ।
ਮੇਰਾ ਤਾਂ ਨਾਮ ਆਂਦਾ ਸਾਹਿਬ।
ਸਾਹਿਬ ਬਾਬਾ ਹੀ ਆ ਤੂੰ।
ਆ ਦੇਖੋ, ਇੱਥੇ ਤਾਂ ਆਰਾਮ ਨਾਲ ਬਹਿ ਜਾਂਦੇ ਆ।
ਲੋ ਜੀ, ਆ ਬੈਠਣ ਵਾਲੀਆਂ ਗਰਿੱਲਾਂ ਸਾਡੀਆਂ, ਅਸੀਂ ਗੇਟ ਵੀ ਨੀ ਘੱਟ ਹੀ ਖੋਲਦੇ, ਉੱਤੋਂ ਦੀ ਟੱਪ ਜਾਂਦੇ ਹਾਂ।
ਸਹੀ ਹੈ, ਅਸੀਂ ਗੇਟ ਖੋਲਦੇ ਨਹੀਂ। ਆ ਦੇਖੋ ਗਾਇਸ,
ਚੱਲ ਚੱਲ
ਗਾਇਸ, ਆ ਦੇਖੋ, ਜਾਣਾ ਹੋਵੇ ਤਾਂ ਬਾਹਰ ਆ ਲੋ, ਬਾਹਰ ਪਹੁੰਚ ਗਏ।
ਪਾ ਦੇ ਰੱਬਾ, ਮੀਂਹ ਪਾ ਦੇ, ਮੀਂਹ ਮੀਂਹ ਮੀਂਹ।
ਗਾਇਸ,
ਚਲ ਆ ਚੱਲੀਏ ਬਸ ਹੁਣ। ਹੁਣ ਜਦੋਂ ਮੀਂਹ ਆਇਆ ਉਦੋਂ ਆਵਾਂਗੇ। ਆ ਜਾਓ ਭੱਜੋ। ਉਹਨਾਂ ਦੀਆਂ ਤਾਂ ਪਾਟ ਗਈਆਂ ਚਾਦਰਾਂ ਜਿਹੀਆਂ ਸਾਰੀਆਂ, ਪੁਰਾਣੀਆਂ ਹੋ ਗਈਆਂ ਪਈਆਂ ਨਾ, ਧੁੱਪ ਨਾਲ ਮੋਟੀਆਂ ਹੋ ਜਾਂਦੀਆਂ,
ਗਾਇਸ, ਆ ਦੇਖੋ ਮੈਂ ਕਿੱਥੇ ਆ ਗਿਆ।
ਹਨੇਰੀ ਨੇ ਉਡਾ ਦੀਆਂ।
ਆ ਦੇਖੋ ਮੈਂ ਕਿੱਥੇ ਆ ਗਿਆ। ਹੁਣ ਨਿਕਲ
ਚਲੋ ਆਜੋ
ਦਰਖਤ ਤੇ ਤੋੜਤਾ।
ਆਜੋ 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 ਆਜੋ। 4:10 ਹੋ ਗਏ।
ਪਾਪਾ,
ਓਏ ਭਾਈ ਰਹਿਣ ਦੇ।
ਉਹ ਦਰਖਤ ਟੁੱਟ ਗਿਆ।
ਜਾਣ ਇੰਨੀ ਇੰਨੀ ਜ਼ਬਰਦਸਤ ਹਨੇਰੀ ਸੀ, ਇੰਨੀ ਜ਼ਬਰਦਸਤ ਹਨੇਰੀ ਸੀ, ਦਰਖਤ ਟੁੱਟ ਗਿਆ, ਚਾਦਰ ਇੰਨੀ ਉੱਡਦੀ ਸੀ ਉੱਪਰ ਥੱਲੇ ਆਏ ਸੀ, ਬਸ ਗਈ, ਸਾਰੀਆਂ ਤਾਰਾਂ ਹਿਲਾਤੀਆਂ ਚਾਦਰ ਨੇ ਉੱਪਰ ਜਾ ਕੇ।
ਕੜੀਆਂ ਪੈਣ ਲੱਗ ਗਈ। ਹਾਂ,
ਕਿਹੜਾ ਦਰਖਤ ਲੱਗਿਆ?
ਆਹ ਵਾਲਾ ਆਪਣਾ ਜਿਹੜਾ ਮਾੜੀ ਛਾਂ ਦੇਣ ਲੱਗਿਆ ਸੀ,
ਆਪਣਾ ਵਾਲਾ
ਅੱਛਾ,
ਸਾਰਾ ਕੀ ਟੁੱਟ ਗਿਆ।
ਵੱਡਾ ਸਭ ਤੋਂ ਬੜੇ ਵਾਲਾ ਟਾਹਣਾ ਟੁੱਟ ਗਿਆ ਉਸਕਾ, ਸਬਸੇ ਬੜੇ ਵਾਲਾ।
ਹਾਂ,
ਤਾਂ ਟੁੱਟ ਗਿਆ।
ਗੁੱਡ ਮਾਰਨਿੰਗ।
ਸਭ ਤੋਂ ਮੇਰਾ ਫੇਵਰੇਟ ਟਰੀ ਸੀਗਾ।
ਤੁਸੀਂ ਬਾਹਰ ਹਨੇਰੀ ਚੱਲੀ ਜਾਂਦੀ, ਤੁਸੀਂ ਏਸੀ ਛੱਡ ਕੇ ਪਾਇਓ। AC AC guys, AC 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 ਛੱਡ ਕੇ ਪਾਇਓ।
ਏਸ਼ੀ ਏਸ਼ੀ Asia Asia ਏਸ਼ੀਆ।
ਮੀਂਹ ਵੀ ਆ ਗਿਆ,
ਓਏ, 6 ਵਜੇ ਅਕੈਡਮੀ ਜਾਣਾ ਹੈ, ਮੈਂ ਤਾਂ ਭੁੱਲ ਗਈ ਸੀ।
ਜ਼ੋਰ ਦੀ ਆ ਗਿਆ।
ਹਜੇ ਤਾਂ ਵੱਡੀਆਂ ਵੱਡੀਆਂ ਕਣੀਆਂ ਦੋ ਚਾਰ ਹੀ ਡਿੱਗੀਆਂ।
6 ਵਜੇ ਤੱਕ ਅਕੈਡਮੀ ਜਾਣਾ ਹੈ ਨਾ, ਔਰ 6 ਵਜੇ ਮੈਂ ਖੇਡਣ ਜਾਣਾ ਕ੍ਰਿਕਟ।
ਤੂੰ ਵੀ ਅਕੈਡਮੀ ਜਾਈ ਅੱਜ।
ਮੈਂ ਨਹੀਂ ਜਾਂਦਾ
ਤੂੰ ਕ੍ਰਿਕਟ ਕੀ ਖੇਡਣਾ ਮੀਂਹ ਦੇ ਵਿੱਚ?
ਉੱਥੇ। ਮੇਰੇ ਵਿੱਚ ਤਾਂ ਬਹੁਤ ਵਧੀਆ ਬੈਠ ਜਾਂਦੀ ਹੈ ਉੱਥੇ। ਜਿਹੜੀ ਉੱਥੇ ਸਲਿੱਪਰੀ ਹੁੰਦੀ, ਜਿਹਦੇ ਉੱਪਰ ਕ੍ਰਿਕਟ ਖੇਡਦੇ ਆ, ਬਹੁਤ ਵਧੀਆ ਹੁੰਦੀ ਹੈ ਫਿਰ।
ਗਾਇਸ, ਅਸੀਂ ਇਹ ਰਾਣੀ ਜੀ ਦਾ ਮਹਿਲ ਦੇਖੋ।
ਅਸੀਂ ਨਹੀਂ ਦੇਖਣਾ ਰਾਣੀ ਤੇਰਾ ਮਹਿਲ। ਰਾਣੀ ਦੁੱਧ ਬਣਾ ਲਿਆ।
ਬਣਾ ਦਿੰਨੀ ਹੈ। ਗਾਇਸ, ਤੁਹਾਨੂੰ ਮੈਂ ਰੈਸਪੀ ਦੱਸਦੀ ਹਾਂ।
ਇਹ ਤੁਹਾਡੀ ਬੇਟੀ ਹੈ, ਇਹ ਤੁਹਾਡੀ ਬੇਟੀ ਹੈ, ਮੈਂ ਥੋੜਾ ਸਫਾਈ ਆ। ਬੇਟੀ ਦੀ ਮੰਮੀ, ਮੰਮੀ ਦੇ ਪਾਪਾ,
ਮੰਮੀ ਤੇ ਪਾਪਾ, ਮੰਮੀ
ਮੰਮੀ ਦੇ ਪਾਪੀ,
ਮੰਮੀ ਦੇ Husband.
ਮੰਮੀ ਦਾ ਨਾ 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 ਨਾ।
ਉਹ ਕਰ ਦੋ।
ਗਾਇਸ, ਆਪਾਂ ਚੱਲੇ ਆ ਨਾਰੀਅਲ ਪਾਣੀ ਲੈਣ।
ਸਾਰਾ ਟੱਬਰ ਆ ਗਿਆ ਮੇਰੇ ਨਾਲ।
ਮੈਨੂੰ ਕਿਹਾ ਸੀਗਾ।
ਪੈਸੇ ਚੱਕ ਲਏ?
ਹਾਂਜੀ।
ਇਹਨੂੰ ਕਿਉਂ ਲੈ ਕੇ ਆਈ ਸੈਪੂ ਨੂੰ?
ਮੈਂ ਤੈਨੂੰ ਕਿਹਾ ਵੀ ਨਹੀਂ, ਪਾਪਾ ਨੇ ਕਿਹਾ ਮੰਮਾ ਚੱਲੇ ਆ। ਮੈਂ ਤਾਂ ਤੈਨੂੰ ਮਨਾ ਕੀਤਾ ਸੀਗਾ। ਮੰਮਾ ਚੱਕੋ।
ਧੁੱਪ ਹੈ ਨਹੀਂ ਅੱਜ ਤੋਂ।
ਔਰ ਤੇਰੀ ਕਿੰਨੀ ਆ? ਗਾਇਸ, ਗਲਤੀ ਨਾਲ vlog ਨਹੀਂ ਬਣਾਇਆ ਗਿਆ ਮੇਰੇ ਤੋਂ ਆਪ।
ਦੇ ਪੈਸੇ। घर पे लेके जाने हैं भैया, पीने नहीं।
ਠੰਡਾ ਚਾਹੀਦਾ ਮੈਨੂੰ।
ਤੂੰ ਥੋੜੀ ਪੀਣਾ ਹੁੰਦਾ, ਦੁੱਧ ਪੀਣਾ। ਜਾ ਕੇ ਫਿਰ ਫ੍ਰਿਜ 'ਚ ਰੱਖ ਦਾਂਗੇ ਬੱਚੇ ਨੂੰ।
ਗਾਇਸ, ਦੇਖੋ ਕਿਵੇਂ ਕੱਟੇ ਜਾਂਦੇ ਨੇ।
ਤੂੰ ਵੀ ਪੀਣਾ?
ਹੁਣ ਤਾਂ ਨਹੀਂ ਪੀਣਾ, ਪਰ
कितने का? कितने का भैया? 70 का कर दिया।
ਠੰਡਾ ਚਾਹੀਦਾ।
ਤੂੰ ਥੋੜੀ ਹੁਣ ਪੀਣਾ, ਹੁਣ ਤਾਂ ਦੁੱਧ ਪੀਣਾ।
ਬਾਅਦ ਚੋਂ ਪੀਊਂਗਾ ਨਾ।
ਦੁੱਧ ਤਾਂ ਬਣਾ ਕੇ ਆਏ ਆ ਆਪਾਂ, ਫਿਰ ਜਾ ਕੇ ਫ੍ਰਿਜ 'ਚ ਰੱਖ ਦਾਂਗੇ।
100, 140 ਦਾ।
140 ਦੇ ਦੋ।
ਲੈ।
ਗੁੰਨੂ ਮੈਡਮ ਤੇ ਗੁੰਨੂ ਮੈਡਮ ਸਾਈਕਲ ਤੇ ਆਉਂਦੀ ਸੀ ਲੈਣ ਵਾਸਤੇ, ਕਹਿੰਦੇ ਮੈਂ ਸਾਈਕਲ ਤੇ ਲੈ ਆਉਂਗੀ ਇੱਥੋਂ ਤੱਕ।
ਪਾਈਪ ਦੇ।
ਪਾਈਪ ਦੀ ਕੀ ਲੋੜ ਆ, ਰਹਿਣ ਦੇ ਭਈਆ। ਦਾਦੂ ਨੇ ਤਾਂ ਗਲਾਸ 'ਚ ਪਾ ਕੇ ਹੀ ਪੀਣਾ ਹੁੰਦਾ।
ਫਿਰ ਮੈਂ ਤਾਂ ਪੀਣਾ ਹੈ।
ਤੂੰ ਵੀ ਗਲਾਸ 'ਚ ਪਾ ਕੇ ਪੀ ਲਈ।
ਨਹੀਂ, ਪਾਈਪ ਤੇ ਪੀਣਾ ਮੈਂ।
ਇੱਕ ਪਾਈਪ ਲੈ ਲੈ ਗੁੰਨੂ ਇਹਦੇ ਵਾਸਤੇ।
ਇੱਕ ਦੇ ਦੋ ਪਾਈਪ।
ਤੂੰ ਪਹਿਲਾਂ ਰੌਲਾ ਪਾ ਦਿਆ ਕਰ, ਤੇਰੇ ਤੋਂ ਨਹੀਂ ਗਲਾਸ 'ਚ ਪੀਤਾ ਜਾਂਦਾ।
ਮੰਮਾ ਝੁੰਡਲ ਬਣ ਗਈ।
ਆਹ ਦੇਖੋ ਗਾਇਸ, ਨੇਰੀ ਦੀ ਮਿੱਟੀ ਦੇ ਇਕੱਠੀ ਹੋਈ ਥੱਲੇ।
ਮੰਮੀ, ਮੰਮਾ ਝੁੰਡਲ, ਮੰਮਾ ਦਾ ਮੂੰਹ ਤਾਂ ਬਣ ਗਈ।
ਡਿਜ਼ਾਈਨ ਬਣ ਗਿਆ, ਡਿਜ਼ਾਈਨ ਨੇਰੀ ਦੀ ਮਿੱਟੀ ਦਾ, ਨੇਰੀ ਦੀ ਮਿੱਟੀ ਦਾ। ਅੰਦਰ ਵੀ ਕੀ ਹੋ ਗਿਆ?
ਇੰਨਾ ਭਾਰੀ ਮੇਰੇ ਲੱਤ ਤੇ ਵੱਜਿਆ ਨਾਰੀਅਲ।
ਚਲ ਚਲੋ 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 ਚਲੋ। ਦੋ ਆ, ਇੱਕ ਥੋੜੀ ਹੈ। ਕੀ ਹਾਲ ਆ ਮੇਰੇ ਸ਼ਹਿਰ ਦਾ?
ਕੋਈ ਕਿਹੜੀ ਤੇ ਲਾ ਦਿੰਦੇ, ਕੋਈ ਕਿਹੜੀ ਤੇ।
ਕਿਹੜੀ ਤੇ ਲਾਇਆ ਤੁਹਾਡੇ? ਪਹਿਲੀ ਤੇ
ਕਈ ਵਾਲੇ ਹੋਰ ਕਿਤੇ ਲਾਈ ਜਾਂਦੇ।
ਦਿਖਾਇਓ। ਵੋਟ ਪਾਇਆ ਭਾਈ ਅਸੀਂ ਵੋਟ।
ਫੋਟੋ ਹੋਈ ਸੀ ਮੇਰੀ ਤੇ ਡੈਡੀ ਦੀ। ਵੀਲ ਚੇਅਰ ਵਾਲਿਆਂ ਨੇ ਕਾਹਦੇ ਤੇ ਆ?
ਹਾਂ ਸੱਚ, ਉਹ ਤੇ ਦੇਖਣਾ ਤਾਂ ਸੀਗਾ। ਅੱਗੇ ਬਹਿ ਜਾਏਂਗੀ? ਅਸੀਂ ਚੱਲੇ ਭਾਈ ਅਕੈਡਮੀ, ਅਕੈਡਮੀ।
ਪਹਿਲਾਂ ਆਪਾਂ ਕਿਤੇ ਹੋਰ ਜਾਵਾਂਗੇ।
ਤੈਨੂੰ ਤਾਂ ਅਕੈਡਮੀ ਛੱਡ ਕੇ ਜਾਵਾਂਗੇ।
ਮੈਂ ਲੈ ਕੇ ਆਵਾਂ।
ਤੂੰ ਕੀ ਕਰਨਾ ਉੱਥੇ ਇੰਨਾ ਭਾਰ? ਅਸੀਂ ਆਪੇ ਫੜ ਲਿਆਵਾਂਗੇ।
ਚਲੋ।
ਕਿੱਥੇ ਚੱਲਾਂ?
ਸਟਾਰਟ।
ਲਓ ਜੀ, ਗਲੀ 'ਚ ਬੈਠੇ ਮੈਡਮ ਹੋਣੀ, ਇੱਧਰ ਜਵਾਕ ਖੇਡੀ ਜਾਂਦੇ ਆ ਤੇ ਬੱਚੇ ਕਰ ਰਹੇ ਇੰਜੋਇਮੈਂਟ। ਹਨੇਰੀ ਆਈ ਸੀਗੀ, ਹਨੇਰੀ ਨੇ ਦੇਖੋ ਕੀ ਹਾਲ ਕੀਤਾ ਪਿਆ, ਮਿੱਟੀ ਮਿੱਟੀ ਮਿਟਾ ਕੀਤੀ ਪਈ ਹੈ, ਮਿੱਟੀ ਮਟਾ ਕੀਤੀ ਪਈ ਹੈ। ਐਡੀ ਜ਼ਬਰਦਸਤ ਹਨੇਰੀ ਆਈ ਹੈ, ਹਵਾ ਫਿਰ ਵੀ ਚੱਲੀ ਜਾਂਦੀ ਹੈ ਹਜੇ। ਤੇ ਗੁੰਨੂ ਹੋਣੀ ਬਾਹਰ ਕ੍ਰਿਕਟ ਖੇਡੀ ਜਾਂਦੇ ਆ। ਆਹ ਵੇਖੋ, ਪੈਸੇ ਮੰਗਾਏ ਸੀ ਮੇਰੇ ਤੋਂ, ਲਾਈਟ ਜਗਾਓ, ਕਹਿੰਦੀ ਪੈਸੇ ਭੇਜਿਓ, ਕਹਿੰਦੀ ਗੁੰਨੂ ਦੇ ਹੱਥ ਪੈਸੇ ਲਵਾਉਂਦੀ ਰਹਿੰਦੀ ਹੈ।
ਗਾਇਸ, ਮੈਂ ਲੈ ਆਈ।
ਕੀ ਲੈ ਕੇ ਆਏ? ਨੇੜੇ ਆ ਜਾਓ।
ਮਿੱਟੀ ਉੱਟੀ ਅੰਦਰ ਵੀ ਹੋਈ ਪਈ ਹੈ।
ਮਿੱਟੀ ਨੇਰ ਟੱਪੜ।
ਸੋਹਣੀ ਚਾਦਰ
ਹੂੰ।
ਤੇਰੇ ਬੈੱਡ ਦੀ।
ਮੇਰੇ ਬੈੱਡ ਦੇ।
ਸੋਹਣੀ ਆ ਦੀਵਾਨ ਦੀ ਹੈ।
ਹੂੰ। ਆ ਵੀ ਸੋਹਣੀ ਹੈ।
ਇਹਦੇ ਨਾਲ ਦੀ ਸੇਮ ਬੈੱਡ ਦੀ ਵੀ ਸੀਗੀ
ਹੂੰ, ਗੁੱਡ।
ਸੇਮ। ਫਿਰ ਮੈਂ ਆ ਲੈ ਆਈ ਅੱਜ ਤੋਂ, ਨਵੀਂ ਦੁਕਾਨ ਤੋਂ ਲੈ ਕੇ ਆਈ।
ਹੁਣ ਨਵੀਂ ਦੁਕਾਨ ਤੋਂ ਲੈ ਕੇ ਆਇਆ?
ਉੱਥੇ ਮਿੰਟੂ ਦੀਆਂ ਤਾਰੀਫਾਂ ਹੋ ਰਹੀਆਂ ਸੀ, ਕਹਿੰਦੇ
ਪੱਖਾ ਕੱਟ ਕਰੋ ਫਿਰ, ਫਿਰ ਸੁਣੂਗਾ ਮਿੰਟੂ ਦੀ ਤਾਰੀਫਾਂ।
ਓਹੋ ਓਹੋ, ਆਪਦੀਆਂ ਤਾਰੀਫਾਂ ਸੁਣ ਕੇ ਬੰਦਾ ਹਵਾ ਲੈ ਜਾਂਦਾ ਹਵਾ।
ਮਿੰਟੂ ਕੌਣ ਆ ਭਾਈ? ਮੇਰੀਆਂ ਤਾਰੀਫ ਉਹ
ਬੁੜੀਆਂ ਤੇਰੀਆਂ ਉੱਥੇ ਤਾਰੀਫਾਂ ਕਰਦੀਆਂ ਸੀ। ਮੈਂ ਦੁਕਾਨ ਤੇ ਗਈ ਆ, ਤੈਨੂੰ ਪਤਾ ਨੀ ਲੱਗਦਾ? ਤੈਨੂੰ ਭੋਰਾ ਹੀ ਡਰ ਨਹੀਂ ਮੇਰਾ।
ਮੈਨੂੰ ਹੁਣ ਕੀ ਪਤਾ ਦੁਕਾਨ ਤੇ ਗਈ ਆ, ਬਾਹਰ ਬੈਠ ਛੱਡ ਕੇ ਆਇਆ ਸੀਗਾ।
ਮੰਮੀ ਧੱਕੇ ਨਾਲ ਲੈ ਗਈ ਆਉਂਦੀ ਆਉਂਦੀ। ਉਹ ਮੈਨੂੰ ਕਹਿਣ ਲੱਗੇ ਆ ਜਾ ਹੁਣ ਆ ਜਾ, ਖੜੇ ਖੜੇ ਮੁੜ ਆਵਾਂਗੇ।
ਮੇਰੀ ਤਾਰੀਫਾਂ ਵੀ ਵਿਆਹ ਤੋਂ ਬਾਅਦ ਹੋਣ ਲੱਗੀਆਂ, ਪਹਿਲਾਂ ਤਾਂ ਬਦਨਾਮੀ ਸੀਗੀ।
ਮੇਰੇ ਕਰਕੇ ਹੋਣ ਲੱਗੀਆਂ, ਇਸ ਗੱਲ ਨੂੰ ਨਾ ਭੁੱਲਿਆ ਜਾਵੇ।
ਪਹਿਲਾਂ ਤਾਂ ਸਾਡੀਆਂ ਪਹਿਲਾਂ ਤਾਂ ਸਾਡੀਆਂ ਸ਼ਿਕਾਇਤਾਂ ਹੀ ਆਉਂਦੀਆਂ ਸੀ ਘਰੇ। ਹੁਣ ਕੀ ਆਇਆ, ਕੀ ਕਹਿੰਦੇ?
ਉਹ ਵੀ ਆ ਗਏ ਸੀ ਉੱਥੇ ਫਿਰ ਬਾਅਦ ਚੋਂ। ਪਹਿਲਾਂ ਤਾਂ ਜਦੋਂ ਅਸੀਂ ਗਏ ਉਹ ਸ਼ਟਰ ਬੰਦ ਕਰ ਰਹੇ ਸੀਗੇ, ਜਾ ਰਹੇ ਸੀ। ਫਿਰ ਸਾਨੂੰ ਦੇਖ ਕੇ ਉਹਨਾਂ ਨੇ ਖੋਲਤਾ। ਅਸੀਂ ਗਏ ਤਾਂ ਉਹਨਾਂ ਦੇ ਤਿੰਨ ਗਾਹਕ ਹੋਰ ਆ ਗਏ। ਉਹ ਗਲੀ ਵਾਲੇ ਜਿਹੜਾ ਘਰ ਦਿਖਾਉਣ ਆਏ ਸੀ ਸੁਬਾਹ, ਉਹ ਕਹਿੰਦੇ, ਉਹ ਮੰਮੀ ਨੂੰ ਕਹਿ ਰਹੇ ਸੀ ਤੇਰੇ ਮੁੰਡੇ ਨੇ ਤਾਂ ਤੜਕੇ ਮਿੰਟ 'ਚ ਹੀ ਘਰ ਦਵਾਤਾ ਸਾਨੂੰ ਇੱਕ ਫੋਨ ਤੇ।
ਅਸੀਂ ਜਿੱਥੇ ਜਾਂਦੇ ਹਾਂ ਆਪਾਂ ਦੇਖਿਆ ਨਾ। ਹਾਂ। ਹੂੰ।
ਮੈਨੂੰ ਤਾਂ ਪਤਾ ਨਹੀਂ ਸੀ ਵੀ ਤੁਸੀਂ ਫੋਨ ਕੀਤਾ।
ਹੂੰ।
ਤੇ ਆ ਸੀਮਾ ਕਹਿੰਦੀ ਭੱਜ ਕੇ ਪਾਣੀ ਲੈ ਕੇ, ਤੁਹਾਡੀ ਗਲੀ ਤਾਂ ਕਹਿੰਦੀ ਇੰਨੀ ਚੰਗੀ ਆ। ਮੈਂ ਕਿਹਾ ਮੈਨੂੰ ਤਾਂ ਕਹਿੰਦੀ ਮੈਂ ਘਰੇ ਬਹਿ ਕੇ ਸੋਚਿਆ ਵੀ ਦੁਨੀਆ ਤੇ ਏਡੇ ਚੰਗੇ ਬੰਦੇ ਵੀ ਹੈਗੇ ਆ। ਫਿਰ ਸੀਮਾ ਕਹਿੰਦੀ ਮਿੰਟੂ ਤਾਂ ਬਹੁਤ ਚੰਗਾ, ਕਹਿੰਦੀ ਉਹ ਤਾਂ ਤੁਸੀਂ ਘਰ ਕੀ ਜਿਹੜਾ ਮਰਜ਼ੀ ਕੰਮ ਕਹਿ ਦੋ ਤੁਹਾਡਾ ਉਹੀ ਪੂਰਾ ਕਰੂਗਾ। ਮਿੰਟੂ ਨੂੰ ਤਾਂ ਬਸ ਇੱਕ ਵਾਰ ਕਹਿਣ ਦੀ ਦੇਰ ਆ, ਸਾਰੇ ਕੰਮ ਮਿੰਟ 'ਚ ਕਰ ਦਿੰਦਾ। ਕਹਿੰਦੇ ਸੰਗ ਆ ਗਈ, ਸੰਗ ਆ ਗਈ ਮਿੰਟੂ ਨੂੰ, ਸੰਗ ਆ ਗਈ। ਵੈਸੇ ਕਿ ਇੱਕ ਮਿੰਟੂ ਹੀ ਨੂੰ ਬਸ ਕੱਲਾ ਸੁਖਜੀਤ ਨਾਲ ਲੜਨਾ ਹੀ ਆਉਂਦਾ, ਬਾਹਰ ਐਡਾ ਸ਼ਰੀਫ ਬਣ ਜਾਂਦਾ ਬੁੜੀਆਂ ਸਾਹਮਣੇ ਇਹ ਬੰਦਾ। ਹੁਣ ਮੈਂ ਉੱਥੇ ਜਿਵੇਂ ਕਹਿੰਦੀ, ਜੇ ਮੈਂ ਉੱਥੇ ਕਹਿੰਦੀ ਮੈਨੂੰ ਪਤਾ ਵੀ
ਮੈਂ ਸਿਆਣੇ ਕੰਮ ਹੀ ਕਰਦਾ ਮੈਂ। ਮੈਂ ਕੋਈ ਗਲਤ ਤਾਂ ਨਹੀਂ ਮੈਂ। ਹਾਂ, ਚੱਲ ਚੰਗੀ ਗੱਲ ਹੈ, ਅੱਗੇ ਮੇਰੀ ਸ਼ਿਕਾਇਤਾਂ ਹੀ ਆਉਂਦੀਆਂ ਸੀ, ਹੁਣ ਕੋਈ ਤਾਰੀਫ ਤਾਂ ਕਰਦਾ ਹੈ ਨਾ।
ਹੈਂ
ਆਪਣੀ ਸਾਰੀਆਂ ਹੀ ਕਰਦੇ ਆ, ਸਾਰੇ ਲਾਈਵ 'ਚ ਹੀ ਕਰਦੇ ਆ, ਸਾਰੇ ਕਿਤੇ ਕਰਦੇ ਆ।
ਉਹਦਾ ਕੌਣ ਆ, ਕਿਹਦੀ ਵਜ੍ਹਾ ਕਰਕੇ ਆਉਂਦੀ,
ਚਲੋ ਵਧੀਆ ਗੱਲ ਹੈ, ਕਿਤੇ ਤਾਂ ਪਛਾਣ ਹੋਣ ਲੱਗ ਗਈ ਆਪਣੀ।
ਕਿਹਦੀ ਵਜ੍ਹਾ ਕਰਕੇ ਆਉਂਦੀਆਂ ਤਾਰੀਫਾਂ, ਕਿਹਦੀ ਵਜ੍ਹਾ ਕਰਕੇ ਹੁੰਦੀਆਂ ਤਾਰੀਫਾਂ?
ਫਿਰ ਮੈਂ ਉਹੀ ਕਹਿਣਾ, ਤੇਰੇ ਕਰਕੇ ਹੀ ਹੋਇਆ, ਤੇਰੇ ਕਰਕੇ ਹੋਇਆ।
ਓਹੋ, 1500 ਲਾਇਆ ਈ ਮੈਂ। ਹੁਣ ਤੈਨੂੰ ਚੁੱਭੂਗਾ ਨਹੀਂ ਕਿਉਂਕਿ ਮੈਂ ਤੇਰੀ ਤਾਰੀਫ ਕਰਤੀ ਨਾ।
ਠੀਕ ਹੈ,
ਹੁਣ ਮੈਂ ਫੁੱਲ ਗਿਆ, ਰਾਤ ਨੂੰ ਨੀਂਦ ਆ ਜਾਊਗੀ।
ਭੁੱਲ ਗਿਆ, ਸੌ ਜੀ ਖੁਸ਼ ਹੋ ਕੇ।
ਹਾਂ,
ਦੇਖ, ਹਜੇ ਤਾਂ ਮੈਂ ਹੋਰ ਬਹਿੰਦੀ ਤਾਂ ਸ਼ਾਇਦ ਹੋਰ ਗੱਲਾਂ ਹੋ ਜਾਂਦੀਆਂ। ਹਜੇ ਉਹ ਸੂਟ ਦੇਖ ਮੈਂ ਕਿਹਾ ਮੈਂ ਜਾਂਦੀ ਹਾਂ ਕਿਉਂਕਿ ਅੱਜ ਆਪਾਂ ਲਾਈਵ ਆਉਣਾ, ਇਸ ਕਰਕੇ ਟਾਈਮ ਬਹੁਤ ਥੋੜਾ, ਮੈਂ ਕੰਮ ਕਰਨੇ। ਉਹ ਕਹਿੰਦੇ ਬਹਿ ਜਾ ਦੀਦੀ, ਉਹ ਮੈਨੂੰ ਕਹਿਣ ਲੱਗੇ ਬਹਿ ਜਾ ਦੀਦੀ ਤੁਸੀਂ ਵੀ ਸੂਟ ਦੇਖ ਲਿਓ। ਮੈਂ ਕਿਹਾ ਮੈਂ <laughs> 7 ਸੂਟ ਦੇ ਆਈ ਆਪਦੀ ਬੁਟੀਕ ਵਾਲੀ ਨੂੰ।
ਉਹਨਾਂ ਨੇ ਕੋਲੇ ਚੈਨਲ ਆਪਣਾ ਸਬਸਕ੍ਰਾਈਬ ਹੈ।
ਉਹਨਾਂ ਕੋਲੇ ਤਾਂ ਨਹੀਂ, ਉਹ ਜਿਹੜੇ ਨਵੇਂ ਖੁੱਲੇ ਉਹਨਾਂ ਕੋਲੇ ਤਾਂ ਨਹੀਂ।
ਹਾਂ ਚਲੋ,
ਤੇ ਮੈਂ ਕਿਹਾ ਦੀਦੀ ਮੈਂ ਇੱਕ ਵਾਰੀ ਆਪਦੀ ਬੁਟੀਕ ਵਾਲੀ ਨੂੰ 7 ਸੂਟ ਕੱਲ੍ਹ ਹੀ ਦੇ ਕੇ ਆਈ ਹਾਂ, ਇਸ ਕਰਕੇ ਹੁਣ ਮੈਂ ਨਹੀਂ ਲੈਂਦੀ, ਅਗਲੀ ਵਾਰ ਆਈ ਉਦੋਂ ਲੈ ਕੇ ਜਾਊਂਗੀ। ਹੁਣ ਚਾਦਰਾਂ ਲੈ ਲਈਆਂ। ਆ ਵੀ ਆ ਗਈ ਸੀ ਮੇਰੇ ਮਗਰ, ਮੈਂ ਦੱਸੂ ਕਿਹੜੀ ਚਾਦਰ ਲੈਣੀ ਹੈ ਕਹਿੰਦੀ। ਇਹ ਆ ਕੇ ਉੱਥੇ ਨਹੀਂ, ਇਹ ਬਾਅਦ ਚੋਂ ਆਈ ਸੀ।
ਇਹਨੇ ਸੁਣੀ ਸੀ ਮੇਰੀ ਤਾਰੀਫ?
ਦੋਨੋਂ ਪਾਪਾ ਦੀ ਤਾਰੀਫ ਸੁਣੀ ਸੀ ਤੂੰ ਜਦੋਂ ਕਹਿ ਰਹੇ ਸੀ? ਇਹਨੇ ਨਹੀਂ ਸੁਣੀ, ਇਹ ਬਾਅਦ ਚੋਂ ਆਈ ਸੀ। ਸੋਹਣੀ ਚਾਦਰ।
ਆਪਣੀ ਵਾਲੀ ਹੈ ਨਾ।
ਦਰਵਾਜ਼ੇ ਬੰਦ ਕਰ। ਚੰਗਾ, ਬਹੁਤ ਤਾਰੀਫ ਹੋ ਗਈ ਭਾਈ ਮੇਰੀ।
ਆ ਕਿਹਦੀ ਹੈ?
Thank you, thank you ਇੰਨਾ ਪਿਆਰ ਕਰਨ ਲਈ। ਸਾਰੇ ਕਰਦੇ ਆ ਜਿਹੜੇ ਕਰਦੇ ਆ, ਆਪਾਂ ਤਾਂ ਹੀ ਆ ਬਾਈ।
ਨਾਲ ਗੱਦੀ ਵੀ ਉਹ ਮਿਲਿਆ।
ਮੈਂ ਤਾਂ ਪਹਿਲਾਂ ਵੀ ਪਰ ਸਿਆਣਾ ਸੀਗਾ, ਬਟ ਪਤਾ ਨਹੀਂ ਲੋਕੀ ਕਿਉਂ ਮੇਰੇ ਤੇ ਲੱਗਦੇ ਸੀ ਪਹਿਲਾਂ ਵੀ ਬਹੁਤ।
ਹਾਏ, ਮੈਨੂੰ ਨਜ਼ਾਰਾ ਆ ਗਿਆ ਮੇਰੇ ਸਾਹਮਣੇ ਹੀ ਸੀ।
7:45 ਹੋ ਗਏ, ਕਰ ਮਿੰਟ ਮਾਰ।
ਹਾਏ,
ਹੋਏ ਲੇਟ, ਜਲਦੀ ਜਲਦੀ ਰੋਟੀਆਂ ਖਾਓ, 8:30 ਹੋ ਜਾਣੇ ਹੋ।
ਰੋਟੀਆਂ ਲੋੜ ਨਹੀਂ, ਆਪਾਂ ਨੇ ਬਾਅਦ ਚੋਂ ਖਾ ਲਾਂਗੇ।
ਹਾਂ ਲਾਈਵ ਦੇ ਚੱਕਰ 'ਚ ਭੁੱਖ ਵੀ ਨਹੀਂ ਲੱਗਦੀ ਸਾਨੂੰ। ਮੁੰਡਾ ਆ ਗਿਆ ਮੇਰਾ,
ਪਹਿਲਾਂ ਮੇਰੇ ਬੋਲ ਮਾਰੇ ਇੱਥੇ, ਫਿਰ ਲੈਦਰ ਬੋਲ ਮਾਰੀ ਇੱਥੇ ਮੇਰੇ।
ਫਿਰ ਕੀ ਉਹ ਖੇਡਦੇ ਵੱਜਦੀ ਆ
ਝੂਠਾ। ਹਾਂ, ਵੱਜਦੀ ਹੈ।
ਉਹ ਬਸ ਸ਼ਿਕਾਇਤ ਲਾਉਣੀ ਆਇਆ ਸੀ, ਉਹ ਹੋਰ ਕੋਈ ਗੱਲ ਨਹੀਂ ਕਰੂਗਾ, ਉਹ ਸਾਡੇ ਨਾਲ ਲੜਨ ਹੀ ਆਉਂਦਾ ਬਸ।
ਤੇਰੇ ਵਰਗਾ, ਸ਼ਿਕਾਇਤਾਂ ਲਾਉਣੀ ਆਉਂਦਾ ਤੇਰੇ ਵਰਗਾ।
ਖਿੱਚ ਨਾ ਮਾਰੀ ਉਹਨੇ।
ਹਾਂ, ਮੈਂ ਕਿੰਨੀਆਂ ਕੁ ਸ਼ਿਕਾਇਤਾਂ ਲਾਤੀਆਂ ਤੇਰੀਆਂ। ਮੈਂ ਆ ਕੇ ਜੇ ਤਾਂ ਸ਼ਿਕਾਇਤ ਲਾ ਦਿੰਦੀ ਵੀ ਤੇਰੀ ਕੰਪਲੇਂਟ ਆਈ ਆ ਬਾਹਰੋਂ, ਮੈਨੂੰ ਆ ਜਾ, ਫੇਰ ਕੀ ਬਣਦਾ?
ਫਿਰ ਵੀ ਯਕੀਨ ਨਹੀਂ ਹੋਣਾ ਸੀ ਮੈਨੂੰ ਨਾ,
ਨਹੀਂ ਆਉਣਾ ਸੀ।
ਬਾਹਰ ਨਾ ਇੱਕ ਦੀਦੀ ਖੜੇ ਸੀਗੇ।
ਕਿਉਂਕਿ ਜੱਟ ਇਹੋ ਜਿਹੇ ਕੰਮ ਕਰਦਾ ਹੀ ਨਹੀਂਗਾ ਸ਼ਿਕਾਇਤਾਂ ਵਾਲੇ।
ਗੱਲ ਤਾਂ ਸੁਣੋ। ਬਾਹਰ ਨਾ ਇੱਕ ਦੀਦੀ ਖੜੇ ਸੀ ਐਕਟਿਵਾ ਤੇ, ਮੈਂ ਉਹਨਾਂ ਨੂੰ ਪੁੱਛਣਾ ਬੁਟੀਕ ਕਿੱਥੇ ਆ, ਤੁਸੀਂ ਸਾਹਮਣੇ ਹੀ ਦੇਖ ਕੇ ਬੈਠੇ।
ਜਦੋਂ ਤੁਹਾਨੂੰ ਦੱਸਿਆ ਹੀ ਆ ਕਿੱਥੇ ਆ।
ਨਹੀਂ, ਇੱਕ ਵਾਰੀ ਪੁੱਛਣਾ ਤਾਂ ਹੈਗਾ ਨਾ, ਕੀ ਪਤਾ ਕਿਸੇ ਦੇ ਹੋਰ ਘਰੇ ਜਾ ਕੇ ਬਹਿ ਗਏ।
ਚਲੋ ਆ ਗਈ ਕਹਿੰਦੀ ਮੇਰੀ ਨੂੰਹ ਰਾਣੀ। ਉਹ ਆਂਟੀ ਕਹਿੰਦੀ ਜਿਹੜੇ ਕਹਿਣ ਆਏ ਸੀ, ਮੈਂ ਕਿਹਾ ਆਉਣਾ ਹੀ ਸੀ, ਤੁਸੀਂ ਕਿਹਾ ਸੀ ਤਾਂ।
ਸਭ ਵਧੀਆ, ਬਣਾ ਕੇ ਰੱਖੋ ਸਾਰਿਆਂ ਨਾਲ ਭਾਈ।
ਚਾਦਰ ਆ।
ਸੋਹਣੀ ਆ। ਮੈਨੂੰ ਮੁੰਡੇ ਨੂੰ ਪੁੱਛੋ, ਸਭ ਸੋਹਣੀ ਆ ਤੇਰੀ ਚਾਦਰ?
ਨਾਲ ਕੀ ਲੈ ਕੇ ਜਾਣਾ ਕਿਆ?
ਇੱਕ ਇਹੋ ਜਿਹੀ ਹੋਰ ਪਈ ਸੀਗੀ, ਪਰ ਉਹਦਾ ਪ੍ਰਿੰਟ ਅੱਡ ਸੀਗਾ।
ਉਹ ਵੱਡੇ ਵੱਡੇ ਸੀ, ਉਹਦੇ ਚ ਵਾਈਟ ਜ਼ਿਆਦਾ ਸੀਗਾ, ਇਸ ਕਰਕੇ ਮੈਂ ਹਜੇ ਜਿੰਨਾ ਚਿਰ ਸਾਡਾ ਸੈਬੂ ਛੋਟਾ ਉਹਨਾਂ ਚਿਰ ਮੈਂ ਵਾਈਟ ਨੂੰ ਪ੍ਰੈਫਰ ਨਹੀਂ ਕਰ।
ਪਹਿਲਾਂ ਮੇਰੇ ਉਹਨੇ ਇੱਥੇ ਖਿੱਚ ਕੇ ਮਾਰੀ ਮੇਰੇ।
ਉਹ ਕੋਈ ਨਾ, ਕੋਈ ਤੂੰ ਖੇਡਣਾ ਮੈਲਾ ਕਰ ਦਿੰਦੇ ਆ, ਲਿਬੜੇ ਪੈਰ ਲੈ ਲੈ ਚੜ ਜਾਂਦੇ ਆ ਉੱਤੇ ਗੰਦੇ ਬੱਚੇ।
ਵਾਈਟ ਨੂੰ ਪ੍ਰੈਫਰ ਕਿਉਂ ਨਹੀਂ?
ਇਸ ਕਰਕੇ ਮੈਂ ਥੋੜਾ ਡਾਰਕ ਕਲਰ ਲੈ ਰਿਹਾ। ਜਦੋਂ ਜਵਾਕ ਵੱਡੇ ਹੋ ਗਏ ਫਿਰ ਆਪਾਂ light colour, white cream colour ਦੀ ਚਾਦਰ ਸੀ, ਐਡੀ ਸੋਹਣੀ ਸੀਗੀ ਨਾ, ਪਰ ਇਹਨਾਂ ਨੇ ਤਾਂ ਇੱਕ ਦਿਨ ਚ ਗਾਹ ਪਾ ਦੇਣਾ।
ਨਹੀਂ ਕਰਦਾ। ਆਇਆ ਸੁਪਰਮੈਨ, ਆਇਆ ਸੁਪਰਮੈਨ, ਸੁਪਰਮੈਨ।
ਕੀ ਕੀ ਹੈ ਤੂੰ ਕਹਿੰਦਾ ਸੁਪਰਮੈਨ ਬਣ ਗਿਆ ਮੈਂ। ਸੁਪਰਮੈਨ ਠੀਕ ਹੈ, ਚਲੋ ਜਾਓ।
ਹਾਂਜੀ, ਸੁਪਰਮੈਨ ਦਾ ਪਿੱਛੇ ਆ ਹੁੰਦਾ।
ਨੰਗਾ ਸੁਪਰਮੈਨ, ਨੰਗਾ ਸੁਪਰਮੈਨ, ਨੰਗਾ ਸੁਪਰਮੈਨ,
ਮੇਰੇ ਕੋਲ ਸਾਈਕਲ ਹੈਗੀ ਆ।
ਨੰਗਾ ਸੁਪਰਮੈਨ।
ਨੰਗਾ ਸੁਪਰਮੈਨ, ਨੰਗਾ ਸੁਪਰਮੈਨ।
ਠਾ ਸੁਪਰਮੈਨ ਦਾ ਠਾ ਵੱਜ ਗਿਆ, ਸੁਪਰਮੈਨ ਦਾ ਭੂੰ ਨਿਕਲ ਗਿਆ, ਭੂੰ। ਤਿੰਨ ਭੂੰ ਮਾਰੇ ਸੁਪਰਮੈਨ, ਚੌਥਾ ਭੂੰ ਮਾਰਿਆ ਸੁਪਰਮੈਨ ਨੇ। ਭੂੰ ਹੀ ਭੂੰ ਕਰਤੀ ਸੁਪਰਮੈਨ ਨੇ, ਭੂੰ ਹੀ ਭੂੰ, ਭੂਆ ਭੂਆ ਹੋ ਗਈ ਸੁਪਰਮੈਨ ਦੀ, ਭੂਆ ਭੂੰ ਹੀ ਹੋ ਗਈ।
ਵਿੱਚ ਪਾ ਸਾਰੇ ਚਾਦਰ ਵਿਛਾਓ, ਚਾਦਰ ਅੰਦਰ।
ਆ ਆਇਆ ਵਾ ਸੁਪਰਮੈਨ, ਆ ਆ ਆ ਸੁਪਰਮੈਨ ਆ ਆ ਮੇਰੇ ਅੱਡੀ ਕਿੱਦਾਂ ਗਈ?
ਹੂੰ
ਇੱਕ ਬਾਬਾ ਦਾ ਸੁਪਰਮੈਨ ਆਇਆ, ਇੱਕ ਬਾਬਾ ਦਾ ਸੁਪਰਮੈਨ ਆਇਆ, ਸੁਪਰਮੈਨ ਆ ਆ ਆਇਆ।
ਬਾਂਹ ਕਿੱਧਰ ਗਈ ਤੇਰੀ? ਚਾਂਬਲਿਆ ਪਿਆ, ਚਾਂਬਲਿਆ ਪਿਆ।
ਆਪਣਾ ਸਟਾਈਲ ਹੈ, ਆਪਣਾ ਸਟਾਈਲ ਹੈ। ਆਪਣਾ ਬਣਾਇਓ ਮੇਰਾ ਰਾਜੇ ਦਾ ਬਣਾਇਓ। ਰੈਡੀ ਮੈਂ ਰੈਡੀ ਨਹੀਂ ਹੈਗਾ ਕਿ ਉਹਨੂੰ ਉਸ ਤੋਂ ਨਾਲ।
ਮੈਂ ਵਿਹਲਾ ਨਹੀਂ ਗਾ, ਜਲਦੀ ਕਰ।
ਕੀ ਬਣਾਵਾਂ? ਤੇਰੇ ਢੂਈ ਚ ਖੁੱਭ ਜਾਣਾ ਤਿੱਖਾ ਸ਼ਰਾਰਤੀ ਬੱਚੇ।
ਹਾਂਜੀ,
ਹਾਂਜੀ, 9:30 ਹੋ ਗਏ।
ਕੱਲ ਮਿਲਦੇ ਇੱਕ ਹੋਰ vlog. ਲਾਈਕ ਸ਼ੇਅਰ ਕਮੈਂਟ ਕਰਕੇ। ਗਲਤ ਗਲਤ ਕਰ ਗਿਆ ਮੈਂ, ਸੌਰੀ ਤੁਹਾਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫਿਰ ਛੋਟਾ ਕੋ ਹੈਲੋ, ਬੜੋ ਕੋ ਨਮਸਤੇ, ਪੈਰੀ ਕੋ ਪੈਰੀ ਪੁਣਾ ਸਤਿ ਸ਼੍ਰੀ ਅਕਾਲ।
ਛੋਟੋ ਕੋ ਹੈਲੋ। ਪੈਰੀ ਪੁਣਾ, ਪੈਰੀ ਪੁਣਾ। ਹਾਂ,
ਅੱਜ ਦਾ vlog ਆਪਾਂ ਇੱਥੇ ਹੀ ਕਰਦੇ ਸਮਾਪਤ। ਕੱਲ ਮਿਲਦੇ ਇੱਕ ਹੋਰ vlog. ਲਾਈਕ ਸ਼ੇਅਰ ਕਮੈਂਟ ਕਰੋ ਜਰੂਰ ਜਾਇਓ। ਬਾਏ ਬਾਏ ਜੀ, ਓਕੇ।
ਆ ਕੀ ਚੱਕ ਲਈ?
ਆ ਕੀ ਲੈ ਆਈ?
ਥੱਲੇ ਆ ਜਾ, ਥੱਲੇ ਚੱਲ।
ਪੇਸਟਰੀ। ਚਲੋ ਪੇਸਟਰੀ ਪਾਰਟੀ ਕਰਦੇ ਹਾਂ ਭਾਈ ਅਸੀਂ ਖੁਸ਼ੀ 'ਚ,
ਕਿੱਡਾ ਚਮਚਾ ਲੈ ਕੇ ਆਈ ਦੇਖੋ,
ਓਏ ਵੱਡੇ ਚਮਚੇ,
ਵੋਟ ਪਾਉਣ ਦੀ ਖੁਸ਼ੀ 'ਚ।
ਐਡਾ ਚਮਚਾ ਲੈ ਕੇ ਆਈ, ਸਰਵਿੰਗ ਸਪੂਨ ਆਏ ਵੱਡਾ।
ਐਵੇਂ
ਗਲਤੀ ਨਾ ਹੋ ਗਿਆ ਮੈਂ। ਚੱਲ ਆ ਇਹਦੇ ਨਾਲ ਖਾ ਲੈ ਸਾਡੇ ਨਾਲ।
ਦਿਖਾਈਓ ਪੇਸਟਰੀ। ਪੇਸਟਰੀ ਕਹਿੰਦੇ ਬਹੁਤ ਟੇਸਟੀ ਸੀਗੀ। ਇੱਕ ਪੇਸਟਰੀ ਦੇਖ ਲਓ ਕਿੱਡੀ ਵੱਡੀ ਹੈ ਇਹ, ਤੇ ਅੰਦਾਜ਼ਾ ਲਾ ਲਓ ਇੱਕ ਪੇਸਟਰੀ ਨਾਲ ਦੋ ਜਾਣੇ ਸਾਰ ਲੈਣਗੇ।
ਦੋ ਨੇ ਇਹਦੇ ਵਿੱਚ।
ਇੱਕ ਪੇਸਟਰੀ 50 ਰੁਪਏ ਦੀ ਹੈ।
ਮੰਮਾ, ਸਾਡੇ ਅੱਧਾ ਅੱਧਾ ਕਰ ਦੋ। ਤੁਸੀਂ ਵੀ ਅੱਧਾ ਅੱਧਾ ਲੈ ਲਓ, ਅਸੀਂ ਵੀ ਅੱਧਾ ਅੱਧਾ ਲੈ ਲੈਣੇ।
ਤਾਂ ਹੀ
ਚਲੋ
ਅਸੀਂ ਪੂਰਾ ਨਹੀਂ, ਮੈਂ ਇੱਕ ਪੂਰਾ ਖਾਣਾ ਹੈ।
ਫਿਰ ਰੇਟ ਦੇ ਹਿਸਾਬ ਨਾਲ ਸਾਈਜ਼ ਵੀ ਵਧੀਆ ਬਣਾਇਆ ਉਹਨਾਂ ਨੇ।
ਮੰਮਾ ਤੇ ਐਵੇਂ ਖਾ, ਮੰਮਾ ਇਹ ਕਰਿਓ।
ਓਕੇ ਗੁੰਨੋ, ਬਾਏ।
ਐਡਾ ਚਮਚ ਨਾਲ ਨਹੀਂ ਖਾਧਾ ਜਾਣਾ ਪੁੱਤ।
ਅੱਲਾ, ਇਹ ਦੋਨੋਂ ਵੱਡੇ ਨੇ।
ਓਕੇ ਜੀ, bye bye, good night, take care.
Bye bye ਜੀ, ਬਾਏ ਬਾਏ।